ਸਹੁੰ ਤੋੜੀ ਇਹਨੇ।
ਤੋੜੀ ਆ।
ਕੀ ਹੋਈ?
ਤੋੜਤੀ ਰਾਤੀ ਸਹੁੰ, ਡੱਫ ਗਿਆ ਦਾਰੂ ਇਹ ਰਾਤੀ।
ਪੀ ਕੇ ਆਇਆ ਵੀਰ ਹੁੰਦੀ ਭਾਵੇਂ ਜੋ ਮਰਜ਼ੀ ਚਲੋ।
ਹਾਂ, ਪੀਤੀ ਆ, ਪੀਤੀ ਇਹਨੇ ਦਾਰੂ ਰਾਤ, ਡੱਫੀ ਇਹਨੇ। ਗੁਰਦੀਪ, ਤੂੰ ਕਿੱਡੀ ਪਤਲੀ ਐ ਨੀ, ਜਮਾਂ ਨੁੱਕਰ 'ਚ ਹੀ ਬਹਿ ਗਈ ਐਡੇ ਵੱਡੇ ਮੰਜੇ ਤੇ। ਕਿਉਂ ਰੱਖਿਆ ਆਪਾਂ? ਮੁੱਛਾਂ ਸਾਫ਼ ਕਰ ਲਾ, ਤੁਹਾਨੂੰ ਜੇ ਜ਼ਿਆਦਾ ਰਾਸ਼ਨ ਮਿਲ ਜਾਂਦਾ ਸਾਫ਼ ਨਹੀਂ ਹੁੰਦੀਆਂ। ਤੁਹਾਨੂੰ ਆਪਦੇ ਪਰਿਵਾਰ 'ਚ ਤਾਂ ਕਦੇ ਦੁੱਧ ਨਹੀਂ ਵੇਖਣ ਨੂੰ ਮਿਲਿਆ, ਇੱਥੇ ਤੁਸੀਂ ਦਹੀਂਆਂ ਨਾਲ ਡੁੱਬਦੇ ਫਿਰਦੇ ਆ।
ਲੈ ਵੀ ਸਨੋਵਰ ਦਾ ਕੰਮ ਜ਼ਿਆਦਾ ਹੀ ਸੀਰੀਅਸ ਹੋ ਗਿਆ ਜੇ। ਸਨੋਵਰ ਦੀ ਬਿੱਲੀ ਬਿੱਲੀ ਅੱਖ ਸੀ ਉਹ, ਇਹ ਨੈਣਾ ਵਾਲੀ ਇਹ ਵਿਚਾਲੇ ਅੱਜ ਤੇ ਮੈਡਮ ਕਹਿੰਦੀ ਵੀ ਡਾਕਟਰ ਸਾਹਿਬ ਜ਼ਰੂਰ ਕਰਿਓ।
ਬਿੱਲੇ ਬਿੱਲੇ ਨੈਣਾ ਵਾਲੀਏ।
ਜਿਹੜੇ ਮ- ਨਿੱਕੇ ਨਿੱਕੇ ਗੱਲਾਂ ਤੇ ਟੋਏ ਆ ਨਾ, ਬਸ ਇਹ ਵੈਸੇ ਤਾਂ ਚੱਲ ਸੋਹਣੇ ਹੁੰਦੇ ਟੋਏ, ਪਰ ਇੱਧਰ ਕੋਈ ਜ਼ਿਆਦਾ ਹੀ।
ਇਹ ਗਲਤ ਟੋਏ ਸਾਲੇ।
ਕਰਕੇ ਇੱਕ ਗਿੰਨੀ ਤੇ ਤੇਰੀਆਂ ਮੁੱਛਾਂ ਜੀਆਂ ਨਾ ਸਿੱਧੀਆਂ ਕਰ ਦੂੰ, ਮੈਂ ਤੈਨੂੰ ਦੱਸਤਾ।
ਵੀਰ ਜੀ, ਐਡੀ ਨਾ ਗੱਲ ਕਰ, ਘੁਲ ਕੇ ਵੇਖ ਲਈ ਜਿੱਥੇ ਮਰਜੀ ਮਾਰ ਮਾਰ ਚਲਾ ਕੇ ਤੈਨੂੰ ਜਿਵੇਂ ਜਿਵੇਂ ਮੈਂ ਤਾਂ ਨੱਕ ਨਾਲ ਲਾ ਕੇ ਨਲੀ ਨਹੀਂ ਐ ਮਾਰਦਾ, ਉਵੇਂ
ਆ ਜਾ, ਅੱਜ ਆਈ ਜਾ ਤੂੰ, ਵੱਟ ਆ ਜਾ,
ਪਤਾ ਨਾ ਰੋਂਦਾ ਹੁੰਦਾ ਮੇਰੀ ਹਾਏ ਰਾੜ ਦੁਖਦੀ ਹੈ ਠੰਡ।
ਮਾਰਾਂ ਦੇ।
ਆ ਜਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਰਾਤੀ ਸਹੁੰ ਤੋੜੀ ਇਹਨੇ।
ਤੋੜੀ ਆ।
ਓਈ
ਕੀ ਹੋਈ?
ਤੋੜਤੀ ਰਾਤੀ ਸਹੁੰ, ਡੱਫ ਗਿਆ ਦਾਰੂ ਇਹ ਰਾਤੀ।
ਪੀ ਕੇ ਆਇਆ ਵੀਰ ਵਾਰ ਤੇ ਨੇ ਬਿੱਦ ਕੇ ਪੀਣੀ ਹੁੰਦੀ ਭਾਵੇਂ ਜੋ ਮਰਜ਼ੀ ਚਲੋ।
ਹਾਂ, ਪੀਤੀ ਆ, ਪੀਤੀ ਇਹਨੇ ਦਾਰੂ ਰਾਤ, ਡੱਫੀ ਇਹਨੇ। ਤੂੰ ਸਹੁੰ ਖਾ ਨਹੀਂ ਪੀਤੀ? ਸਹੁੰ ਖਾਇਆ। ਸੂਰਜਲ ਨੂੰ ਹੱਥ ਕਰ ਲਾ,
ਊਰਜਾ ਨੂੰ ਭਲਾ ਮੂੰਹ ਕਰਾ ਲਾ।
ਮੂੰਹ ਕਰ ਲਾ ਤੂੰ ਇੱਧਰ।
ਦਾਰੂ ਪੀਤੀ ਨਹੀਂ ਆਪਾਂ।
ਇਹ ਬੰਦਾ ਡੱਫ ਕੇ ਆਇਆ ਹੈ ਦਾਰੂ।
ਨਾ ਨਾ ਵੀਰ, ਦਾਰੂ ਤਾਂ ਪੀਤੀ ਨਹੀਂ।
ਹਾਂ ਗੁਰਦੀਪ, ਤੂੰ ਕਿੱਡੀ ਪਤਲੀ ਐ ਨੀ, ਜਮਾਂ ਨੁੱਕਰ 'ਚ ਹੀ ਬਹਿ ਗਈ ਐਡੇ ਵੱਡੇ ਮੰਜੇ ਤੇ। ਬੜਿਆਂ ਨੇ ਮੈਨੂੰ ਮੈਸੇਜ ਆਏ, ਭਾਈ ਆਹ ਮੰਜੇ ਕਿਉਂ ਰੱਖੇ ਨਿੱਕੇ ਨਿੱਕੇ? ਮੰਮੀ ਇਹ ਕਿਉਂ ਰੱਖੇ ਆਪਾਂ? ਮੁੱਛਾਂ ਸਾਫ਼ ਕਰ ਲਾ, ਤੁਹਾਨੂੰ ਦਾ ਰਾਸ਼ਨ ਮਿਲ ਜਾਂਦਾ ਸਾਫ਼ ਨਹੀਂ ਹੁੰਦੀਆਂ। ਤੁਹਾਨੂੰ ਆਪਦੇ ਪਰਿਵਾਰ 'ਚ ਤਾਂ ਕਦੇ ਦੁੱਧ ਨਹੀਂ ਵੇਖਣ ਨੂੰ ਮਿਲਿਆ, ਇੱਥੇ ਤੁਸੀਂ ਦਹੀਂਆਂ ਨਾਲ ਡੁੱਬਦੇ ਫਿਰਦੇ ਆ।
ਬਾਹਰ ਕੱਢ ਦਿਓ।
ਹੈਂ, ਇਹ ਨਿੱਕੇ
ਗੱਤੇ ਦਾ ਡੱਬਾ ਜਿਹਾ ਬਾਹਰ ਸੁੱਟ ਦੇ ਰੂੜੀ ਤੇ ਆ ਚੱਕ ਕੇ ਸਮਾਨ ਜਿਹਾ।
ਨਿੱਕੇ ਮੰਜੇ ਕਾਹਤੋਂ ਰੱਖੇ ਆ?
ਨਿੱਕੇ ਮੰਜੇ ਰੱਖੇ ਆ ਰੋਟੀ ਪਾਣੀ ਖਾਣ ਲਈ।
ਆ ਕਿੱਲੀ।
ਨਿੱਕੇ ਆ, ਨਾਲੇ ਟੁੱਟਦੇ ਨਹੀਂ ਇਹ ਕਹਦੇ।
ਆਏ ਗਏ ਲਈ ਸੌਖੇ ਰਹਿੰਦੇ ਆ, ਜਵਾਕ ਵੀ ਚੁੱਕ ਕੇ ਜਿੱਥੇ ਜੀ ਕਰਦਾ ਲੈ ਜਾਂਦੇ ਆ।
ਹਾਂ ਵਾਹ ਜੀ ਵਾਹ, ਰਾਜੂ ਕੌਣ ਕੀ ਲੈ ਕੇ ਆਇਆ? ਇੱਕ ਮੁਰਗੀ ਕੱਲ ਫੇਰ ਚੱਲ ਬਸੀ।
ਹਾਂਜੀ।
ਇਹ ਕੀ ਮਸਲਾ ਯਾਰ? ਉਹ ਬਿਮਾਰੀ ਬਮੂਰੀ ਕੋਈ ਇਹਨਾਂ ਨੂੰ ਦੇ ਦੇ ਕੋਈ ਦਵਾਈ ਦਵਾਈ।
ਰਾਜੂ, ਹਾਂਜੀ, ਕੱਲ ਮੈਂ ਦਲੀਆ ਨਹੀਂ ਗਿਆ ਤੇ ਦਲੀਏ ਦਾ ਪਤੀਲਾ ਉੱਥੇ ਹੀ ਪਿਆ।
ਵੀਰ ਮੇਰਾ ਪਾ ਯਾਰ ਦਲੀਆ। ਰਾਜੂ, ਆਪਾਂ ਹੈਲਪ ਵੀ ਮਾੜੀ ਜੀ ਆਪਣੀ, ਲੋਕ ਵੇਂਦੇ ਆ। ਸਾਬੀ ਕਿਵੇਂ ਠੀਕ ਹਨ?
ਸਾਬੀ ਹਾਂ ਠੀਕ ਹੈ ਪਹਿਲਾਂ ਨਾਲੋਂ।
ਤੇ ਵੀਰੇ ਅਸੀਂ ਨਾ ਜੇ ਤਾਂ ਚਲੋ ਅਸੀਂ ਬੜੀ ਵਧੀਆ ਮਦਦ ਕਰੀ ਜਾਂਦੇ, ਚਲੋ ਹਰ ਪੱਖੋਂ ਹਨਾ, ਹਰ ਪੱਖੋਂ ਮਦਦ ਹੋਈ ਜਾਂਦੀ ਆ। ਤੇ ਜੇ ਸਾਨੂੰ ਲੋੜ ਪਈ ਤੇ ਅਸੀਂ ਸਾਬੀ ਦਾ ਗੂਗਲ ਪੇ ਨੰਬਰ ਪਾਵਾਂਗੇ ਨਾ ਜੇ ਲੋੜ।
ਸਾਬੀ ਦਾ ਕੰਡੀਸ਼ਨ ਚ ਹੈ ਨਹੀਂ ਕਢਾਉਣ ਚ, ਫਿਰ ਕਿਵੇਂ ਕਢਾਵਾਂ?
ਨਹੀਂ, ਉਹ ਆਪਾਂ ਕਿਸੇ ਹੋਰ ਦਾ ਤੇ ਚਾ ਤੇਰਾ ਪਾ ਦਾਂਗੇ, ਚਾਚੇ ਤਾਏ ਦਾ ਕਿਸੇ ਹੋਰ ਦਾ ਗੂਗਲ ਪੇ ਨੰਬਰ ਪਾ ਦਾਂਗੇ।
ਤੇ ਆਪਾਂ ਜਿੰਨੀ ਮਦਦ ਹੋ ਸਕੀ ਨਾ ਆਪਾਂ ਲੈ ਲਵਾਂਗੇ, ਹਨਾ? ਹਾਂ, ਬਾਕੀ ਆਪਣੇ ਵੱਲੋਂ ਜਿੰਨੀ ਚੱਲਣ ਦੀ ਆਪਾਂ ਤਾਂ ਕਰੀ ਜਾਂਦੇ ਆ।
ਤੁਸੀਂ ਤਾਂ ਬਹੁਤ ਕਰਦੇ।
ਨਹੀਂ ਕੋਈ ਨਹੀਂ, ਉਹ ਤਾਂ ਚੱਲ ਆਪਣੇ ਵਿਚਾਰਾ ਆਪਣੇ ਨਾਲ ਮੱਝਾਂ ਚਵਾਉਂਦਾ ਰਿਹਾ, ਹੁਣ ਆਪਣਾ ਫਰਜ਼ ਬਣਦਾ ਸੀ ਪਹਿਲੇ ਨੰਬਰ ਤੇ ਉਹਦਾ।
ਠੀਕ ਹੈ, ਮੈਂ ਦੱਸੂਗਾ ਤੁਹਾਨੂੰ।
ਤੇ ਚੰਗਾ।
ਚੰਗਾ।
ਉਹ ਜੀ ਐਨਕਾਂ ਦੂਜੀਆਂ ਲਾ ਲੈਣੀਆਂ ਅੱਜ ਆਪਾਂ ਨਾ।
ਅੱਜ ਚੈੱਕ ਕਰਾਉਣ ਲਈ ਚੱਲੇ ਆਂ ਐਨਕਾਂ, ਅੱਖਾਂ ਪਹਿਲਾਂ, ਐਨਕਾਂ ਨਹੀਂ ਅੱਖਾਂ, ਅੱਖਾਂ ਚੈੱਕ।
ਅੱਖਾਂ ਅੱਜ ਹਸਪਤਾਲ ਵਾਲੀਆਂ ਐਨਕਾਂ ਲਾਉਣੀਆਂ, ਸਵੇਰੇ ਵਾਲੀਆਂ,
ਉਹਨਾਂ ਨੂੰ ਉਹਨਾਂ ਨੂੰ ਕਹਿੰਦੇ ਉਹ ਨਹੀਂ, ਉਹ ਲੈਂਸਸ ਵਾਲੀਆਂ ਤੋਂ ਲਵਾ ਲੈਨੇ ਆਪਾਂ ਐਨਕਾਂ, ਉਹ ਉਹਨਾਂ ਤੋਂ ਲਵਾਉਣੇ ਲੈਂਸ ਕਾਰਡ ਵਾਲਿਆਂ ਤੋਂ।
ਲੈਂਸ ਕਾਟ ਵਾਲਿਆਂ ਨੂੰ। ਆ ਅੱਖ 'ਚ ਫਰਕ ਪੈ ਗਿਆ, ਇੱਕ ਆ ਅੱਖ ਐ ਨਿੱਕੀ ਹੋ ਗਈ, ਆ ਵੱਡੀ ਹੋ ਗਈ ਅੱਖ।
ਪਤਾ ਲੱਗ ਜੂ ਉੱਥੇ ਜਾ ਕੇ ਐਨਕ।
ਬਹੁਤ ਬਹੁਤ ਜ਼ਿਆਦਾ ਸੀਰੀਅਸ ਹੋ ਗਿਆ ਕੰਮ ਨਾ।
ਸੀਰੀਅਸ ਕੰਡੀਸ਼ਨ ਹੈ ਵੀਰ ਜੀ, ਪੂਰੀ ਜ਼ਿਆਦਾ ਸੀਰੀਅਸ ਹੈ ਵੀਰ ਜੀ।
ਹਾਂ ਹਾਂ, ਸਾਡਾ ਜ਼ਿਆਦਾ ਕੰਮ ਵੱਧ ਚੁੱਕਾ ਸਾਡਾ ਹੁਣ।
ਇਹ ਹਾਸੇ ਹਾਸੇ ਦਾ ਮੜਾਸਾ ਬਣ ਚੁੱਕਾ ਹੈ।
ਆ ਤੇਰਾ ਮੜਾਸਾ ਬਣ ਗਿਆ ਹੁਣ, ਅੱਖ 'ਚ ਨਾ ਫਰਕ ਪੈ ਗਿਆ, ਐ ਆਵੇ ਅੱਖ ਅੱਖ ਹੋ ਗਈ, ਆਵੇ ਆਵੇ ਅੱਖ 'ਚ ਫਰਕ ਪੈ ਗਿਆ।
ਇਹ ਅੱਖ ਨਾ ਮਾੜੀ ਜੀ ਛੋਟੀ ਹੋ ਗਈ ਹੈ, ਪਰ ਜੇ ਆਪਦੇ ਵੱਲੋਂ ਜਿੰਨਾ ਮਰਜ਼ੀ ਕਰਕੇ ਵਿਖਾਈ ਜਾਵੇ ਤੇ ਪਰ ਅੱਖ ਛੋਟੀ ਹੋ ਗਈ ਵੀਰ ਦੀ ਇੱਕ ਯਾਰ ਕਹਿੰਦਾ ਵੀਰ।
ਐ ਮੈਸੀ ਕਰ ਕਰ ਐਮੀ ਵਿਰਕ ਲਾਦਾ, ਜਾਰਡਨ ਲਾਦਾ, ਜੱਸੜ ਅੱਖਾਂ ਤੁਹਾਡੀਆਂ ਬਿੱਲੀਆਂ, ਅੱਖਾਂ ਬਿੱਲੀਆਂ ਤੁਹਾਡੀਆਂ, ਇੱਕ ਅੱਖ
ਲਾਤੀ ਨਾ ਨਿਗਾਹ, ਲਾਤੀ ਨਾ ਨਿਗਾਹ, ਕਰਤਾ ਨਾ ਹੋਏ ਕੰਮ, ਨਿਗਾਹ ਲਾਤੀ, ਇੱਕ ਦੰਦ ਲਾ ਦੀ ਲੈ, ਅੱਖਾਂ ਅੱਖਾਂ ਤੇ ਵਾਰ ਹੋਇਆ ਸਿੱਧਾ ਬਾਈ।
ਹੋਰ ਅੱਖ ਦੀ ਵਾਰ ਹੋ ਗਿਆ ਸਿੱਧਾ।
ਮਿਰਚਾਂ ਵਾਰ ਕੇ ਅੱਜ ਚਾਚੇ ਨੂੰ ਕਹਿਣਾ ਪਾ ਮੁੰਡੇ,
ਮਾਰ ਕੇ ਮੈਚਾ ਸੁੱਟ ਮਾਈ ਨਹੀਂ, ਮੈਨੂੰ ਨਜ਼ਰ ਲੱਗ ਮੁੰਡਾ ਸਰਦਾਰ।
ਸਰਦਾਰ ਨੂੰ ਲੱਗ ਗਈ ਨਿਗਾਹ ਇੱਧਰ।
ਲਓ ਵੀ ਕਹਿੰਦੇ ਨਿਗਾਹ ਤਾਂ ਪੂਰੀ ਓਕੇ ਆ ਕਹਿੰਦੇ, ਤੇ ਅੱਖ 'ਚ ਇੱਕ ਫਰਕ ਪੈ ਗਿਆ। ਚੱਕੋ ਚੈੱਕਅਪ ਕਰਾਉਣ ਲੱਗੇ ਹੁਣ, ਤੇ ਲਾਲ ਲਾਲ ਹੋ ਗਈ ਅੱਖ ਦੀ। ਚਾਚਾ ਵਾਓ ਹੋ ਗਈ, ਚਾਚਾ ਵਾਓ।
ਲੈ ਵੀ ਸਨੋਵਰ ਦਾ ਕੰਮ ਜ਼ਿਆਦਾ ਹੀ ਸੀਰੀਅਸ ਹੋ ਗਿਆ ਜੇ। ਅੱਖ ਹੁਣ ਚੈੱਕ ਕਰਾਉਣੀ ਪੈਂਦੀ ਜੇ ਹਸਪੀਟਲ ਜਾਣ ਕੇ। ਵੱਧ ਗਿਆ ਕੰਮ ਬਈ, ਹਾਸੇ ਦਾ ਮੜਾਸਾ ਬਣ ਚੁੱਕਾ ਜੀ ਆਲਰੇਡੀ। ਸਨੋਵਰ ਉਹਨਾਂ ਨੂੰ ਨਾ ਲਾਇਆ ਦੂਰਬੀਨ ਜੀ ਤੇ, ਅੱਖਾਂ ਚੈੱਕ ਕਰਨ ਦਾ ਹੀ ਹੁਣ ਕਹਾਂ ਮੂੰਹ ਫਸਾ ਕੇ ਬੈਠਾ ਉਹਦੇ ਚ ਗਾਂਹ ਹੋ ਗਏ। ਲਓ ਵੀ ਖੁਸ਼ਖਬਰੀ ਦੇ ਦਿੱਤੀ ਜਾਂਦੀ ਹੈ, ਜਿਹੜੀ ਸਨੋਵਰ ਦੀ ਬਿੱਲੀ ਬਿੱਲੀ ਅੱਖ ਸੀ ਉਹ ਇਹ ਨੈਣਾ ਵਾਲੀ ਇਹ ਬਚਾਲੇ ਅੱਜ।
ਬਿੱਲੇ ਬਿੱਲੇ ਨੈਣਾ ਵਾਲੀਏ।
ਤੇ ਮੈਡਮ ਕਹਿੰਦੀ ਵੀ ਡਾਕਟਰ ਸਾਹਿਬ ਕਹਿੰਦੇ ਕਿ ਨਹੀਂ ਇੰਨੀ ਜ਼ਿਆਦਾ ਕ੍ਰਿਟੀਕਲ ਹੈ,
ਉਹ ਚੱਕਰ ਕਹਿੰਦੇ ਦਾਣੇ ਦਾ ਆਹ ਤਿੰਨ ਦਿੱਤੀਆਂ ਉਹਨਾਂ ਟਿਊਬਾਂ ਯਾਰ, ਕਹਿੰਦੇ ਕੰਮ ਆਵੇ ਆਹ ਦਿੱਤੀਆਂ ਤਿੰਨ, ਕਹਿੰਦੇ ਕੰਮ ਦਾਣੇ ਦਾਣੀ ਹੋ ਗਿਆ, ਕਹਿੰਦੇ ਇਹਨੇ ਦਾਣੇ ਹਟਾਉਣੇ ਤੁਹਾਡੇ।
ਕਹਿੰਦੇ ਕ੍ਰਿਟੀਕਲ ਨਹੀਂ ਇੰਨਾ ਕੰਮ ਹੈਗਾ, ਬਚ ਚੁੱਕੇ ਨਹੀਂ ਇਹਦਾ। ਹਾਂ, ਇਹਨਾਂ ਚਿਰ ਦੀ ਦਿਹਾੜੀ ਚ ਇੱਕ ਪਾਉਣੀ ਹੈ, ਤਿੰਨ ਵਾਰੀ ਤੇ ਇੱਕ ਰਾਤ ਨੂੰ ਲਾ ਕੇ ਸੌਣੀ ਹੈ ਕਹਿੰਦੇ।
ਤਿੰਨ ਵਾਰੀ ਇੱਕ ਪਲਕਾਂ ਤੇ ਇੱਕ ਸੋਹਣਿਆ ਮੈਡਮ, ਪਰ ਕਹਿੰਦੀ ਤੇਰੀ ਆਈਜ਼ ਆਇਆ ਕਿਆ ਬਾਤ ਹੈ, ਦਿਲ ਜਿੱਤ ਲਿਆ।
ਹਾਂ ਬਾਏ ਗੁੱਡ ਲੁਕਿੰਗ ਆਈਸ ਕਹਿੰਦੀ, ਨਾਈਸ। ਉਹਨੇ ਬੜ ਕਰੀਬ ਕਰੀਬੀਓਂ ਵੇਖੀ ਨਾ ਉਹਨੇ, ਗੁੱਡ ਲੁਕਿੰਗ ਆਈਸ ਹੋ ਗਿਆ ਕਹਿੰਦੀ।
ਮੈਡਮ ਕਹਿੰਦੀ ਤੇਰੀ ਅੱਖਾਂ ਨੇ ਦਿਲ ਜਿੱਤ ਲਿਆ ਮੈਨੂੰ ਕਹਿੰਦੀ।
ਓ ਮਾਈ ਗॉड, ਯੈਸ।
ਕਹਿੰਦਾ ਟੋਏ ਥੋੜੇ ਗਲਤ ਆ ਕਹਿੰਦੀ ਇਹ ਇਹ ਮੈਡਮ ਜੀ ਹੋਰ ਡਾਕਟਰ ਲੱਭਣਾ ਪੈਣਾ। ਮੈਂ ਕਿਹਾ ਜੀ ਅੱਖ ਹੱਲ ਕਰੋ,
ਹਾਂ, ਉਹ ਉਹ ਵੀ ਕੋਈ ਸਾਨੂੰ ਕੋਈ ਚੰਗਾ ਡਾਕਟਰ ਮਿਲ ਜਾਵੇ, ਕੋਈ ਲੁਧਿਆਣੇ, ਜਲੰਧਰ ਕੋਈ ਸਕਿਨ ਦਾ ਟ੍ਰੀਟਮੈਂਟ ਕਰਨ ਵਾਲਾ, ਸਕਿਨ ਟ੍ਰੀਟਮੈਂਟ, ਕੋਈ ਚੰਗਾ ਸਕਿਨ ਟ੍ਰੀਟਮੈਂਟ ਸੁਜੈਸ਼ਨ ਵੀ ਕਰ, ਹਾਂ ਸੁਜੈਸ਼ਨ ਜ਼ਰੂਰ ਕਰਿਓ।
ਟੋਏ ਭਰ ਦਿਆ ਤੇਰੇ। ਹਾਂ ਸਕਿਨ ਦਾ ਉਂਝ ਮੁੰਡਾ ਕਹਿੰਦੇ ਇਹ ਅੱਖਾਂ ਵੀ ਸੋਹਣੀਆਂ ਤੇਰੇ ਤੇ ਨੱਕ ਥੋੜਾ ਵੱਡਾ ਹੀ ਚੱਲ ਜੂ ਕਹਿੰਦੀ, ਪਰ
ਜਿਹੜੇ ਨਿੱਕੇ ਨਿੱਕੇ ਗੱਲਾਂ ਤੇ ਟੋਏ ਆ ਨਾ, ਬਸ ਇਹ ਵੈਸੇ ਤਾਂ ਚੱਲ ਸੋਹਣੇ ਹੁੰਦੇ ਟੋਏ, ਪਰ ਇੱਧਰ ਕੋਈ ਜ਼ਿਆਦਾ ਹੀ ਇਹਦੇ ਕੋਲੇ ਖੱਡੇ ਬਣੇ ਹੋਏ ਆ ਟੋਇਆਂ ਦੇ, ਦਾ ਮਾੜਾ ਐਡਜਸਟ ਕਰਨੇ ਆ।
ਇਹ ਗਲਤ ਟੋਏ ਸਾਲੇ, ਇਹਦਾ ਮਿੱਟੀ ਪਾਉਣ ਦਾ ਕੰਮ ਹੋਇਆ ਪਿਆ।
ਇਹ ਮਾੜਾ ਜਿਹਾ ਕੋਈ ਸਾਨੂੰ ਸਕਿਨ ਕੇਅਰ ਚੰਗਾ ਕੋਈ ਸੁਜੈਸ਼ਨ ਵੀ ਕਰਿਓ, ਤੇ ਜੇ ਕੋਈ ਵਧੀਆ ਵਹਿੰਦਾ ਹੋਇਆ ਸਕਿਨ ਕੇਅਰ ਤੇ ਉਹ ਮੈਸੇਜ ਵੀ ਕਰ ਸਕਦਾ।
ਬਾਕੀ
ਬਿੱਲੇ ਬਿੱਲੇ ਨੈਣਾ ਵਾਲੀਏ।
ਐਨਕ ਨਹੀਂ ਲੈਣੀ, ਅੱਖ ਦਿਖ ਜੂ।
ਐਨਕ ਨਹੀਂ ਲੈਣੀ ਚਾਹੀਦੀ ਛੋਟੇ ਭਾਈ, ਧੌਣ ਲੈਂਦੀ ਲੈ ਜੇ ਹੁਣ ਤਾਂ ਐਨਕ ਨਹੀਂ ਲੈਣੀ।
ਹਾਂ, ਐਨਕ ਨਹੀਂ ਲੈਣੀ ਹੁਣ ਤਾਂ।
ਨਹੀਂ ਜਾਂ ਮਾਰ ਕੇ ਚਾਰ ਸੌ ਚਪੇੜ ਮਾਰ ਕੇ ਇੱਕ ਗਿੰਨੀ ਤੇ ਤੇਰੀਆਂ ਮੁੱਛਾਂ ਜੀਆਂ ਨਾ ਸਿੱਧੀਆਂ ਕਰ ਦੂੰ, ਮੈਂ ਤੈਨੂੰ ਦੱਸਤਾ।
ਲੱਭਿਆ ਤਾਂ ਹੀ ਆ, ਖੋਜ ਤਾਂ ਹੀ ਕੀਤੀ ਆ।
ਵੀਰ ਜੀ ਐਡੀ ਨਾ ਗੱਲ ਕਰ, ਘੁਲ ਕੇ ਵੇਖ ਲਈ ਜਿੱਥੇ ਮਰਜੀ ਮਾਰ ਮਾਰ ਚਲਾ ਕੇ ਤੈਨੂੰ
ਆ ਜਾ, ਅੱਜ ਆਈ ਜਾ ਤੂੰ, ਵੱਟ ਆ ਜਾ,
ਆਇਆ ਆਇਆ, ਪਤਾ ਨਾ ਰੋਂਦਾ ਹੁੰਦਾ ਮੇਰੀ ਹਾਏ ਰਾੜ ਦੁਖਦੀ ਹੈ ਠੰਡ।
ਜਿਵੇਂ ਜਿਵੇਂ ਬੰਦਾ ਨੱਕ ਨਾਲ ਲਾ ਕੇ ਨਲੀ ਨਹੀਂ ਐ ਮਾਰਦਾ ਉਵੇਂ ਮਾਰਾਂ ਨੇ।
ਆ ਜਾ, ਆ ਜਾ ਤੂੰ, ਆ ਜਾ ਤੂੰ ਹੁਣੇ ਆ।
ਉਦੋਂ ਉਦੋਂ ਵਿੱਚ ਰਿਆਈ ਕਿਵੇਂ ਮਾਰਿਆ ਚੱਕ ਕੇ ਚੱਕ
ਤੂੰ ਜਿੱਦਿਆ ਕਿਹੜਾ, ਤੂੰ ਆ ਜਾ, ਤੂੰ ਆ ਜਾ, ਦੋਵੇਂ ਆ ਜਾਓ ਭਾਵੇਂ ਇਕੱਠੇ। ਓਏ ਆ ਜਾਓ, ਦੋਵੇਂ ਆ ਜਾਓ
ਹੁਣ ਕੀ ਡਰਦਾ ਕਿਉਂ
ਆ ਆ ਐਨਰਜੀ ਆ ਲੈਂਦਾ ਮੈਨੂੰ।
ਇਕੱਠੇ।
ਰੈੱਡ ਬੁੱਲ ਮੋਟੇ, ਰੈੱਡ ਬੁੱਲ ਪੀ, ਰੈੱਡ ਬੁੱਲ ਪੀ।
ਸੱਟ ਸੱਟ
ਆ ਗਈ ਬੂੰਦ ਬਾਂਦ ਬਾਹਰ, ਰੈੱਡ ਬੁੱਲ ਚੁੱਕਣੀ ਆ।
ਮੂੰਹ ਤੇ ਵਿੱਚ ਮੂੰਹ ਤੇ
ਨਹੀਂ, ਅਸੀਂ ਹੁਣੇ ਪੀ ਕੇ ਸੱਟੀ ਆ।
ਰੈੱਡ ਬੁੱਲਾਂ ਪੀਂਦੇ ਤੁਸੀਂ, ਉਹ ਸ਼ੀਸ਼ੀਆਂ ਪੀਂਦੇ ਆ।
ਜੇ ਅੱਜ ਕਿਵੇਂ ਤੁਸੀਂ ਇੰਗਲੈਂਡੀਏ ਬਣੇ ਫਿਰਦੇ ਦੋਵੇਂ?
ਸ਼ੀਸ਼ੀਆਂ ਵੀ ਗਏ ਤੜਦੇ ਹੁੰਦੇ ਅੱਗੇ।
ਆਇਆ ਬ్రో, ਤੈਨੂੰ ਪਤਾ ਅਸੀਂ ਤਾਂ
ਅੱਜ ਮਾਰਿਆ ਓਏ ਉਦੋਂ ਦਾ ਵਿਆਹ ਵਾਲੇ ਦਿਨ ਮਾਰਿਆ ਨਾ ਚੱਕ ਕੇ ਥੱਲੇ।
ਭਾਜੀ ਐਡੀਡਾਸ, ਗੂਚੀ ਬੜੂਚੀ, ਲਵਾਈਸ, ਇਹ ਡੇਢ ਸੌ ਤੇ ਟੈਟੂ ਪੀਜਨ ਦਾ ਉੱਡ ਗਿਆ ਵਾ ਥੱਲੇ।
ਇਹ ਡੇਢ ਸੌ ਦੀਆਂ
Patience don't Anyone.
no trust anyone.
Anyone
ਤੇ ਇੱਧਰ ਟੈਟੂ ਵਿਖਾਈ, ਉੱਤੇ ਕੀ ਬਣਾਈ ਫਿਰਦਾ ਬਾਂਹ ਦੇ ਪਰਲੇ ਪਾਸੇ।
ਅੜ ਜਾ, ਫਲੈਸ਼ ਗਾ ਲੈਂਦੇ।
ਓ ਮਾਈ ਗੋਡ, ਇੰਨੀ ਕਾਲੀ ਬਾਂਹ ਨਹੀਂ, ਗੋਰੀ ਆ ਵਧੀਆ। ਓ ਮਾਈ ਗੋਡ, ਡੌਲੇ ਦਾ ਬੇੜਾ ਗਰਕ।
ਸ਼ੇਰ ਦੀਆਂ ਅੱਖਾਂ ਲਾਈਟ ਮਾਰੀ ਜਾਂਦਾ।
ਸ਼ੇਰ ਦੀਆਂ ਅੱਖਾਂ ਤੂੰ ਲੈਟ ਮਾਰਤੀ, ਸ਼ੇਰ ਦੀ ਭਾਵੇਂ ਟੱਟੀ ਨਿਕਲ ਜੇ ਉੱਤੇ। ਓਏ ਤੁਸੀਂ ਬੜੇ ਅੱਜ ਇੰਗਲੈਂਡੀਆਂ ਵਾਂਗੂ ਕਾਲੇ ਕੱਪੜੇ ਪਾਏ ਦੋਣੇ।
ਵੀਰ ਅੱਜ ਅੱਖ ਬਚਾ ਕੇ ਲਿਆਇਆ ਮੈਂ ਇਹਦੀ।
ਨਵੀਂ ਐਨਕ, ਨਵੀਂ ਅੱਜ ਲੈਂਦੀ ਓਰੀਜਨਲ ਐਨਕ ਅਸੀਂ ਸੁਭਾਸ਼ ਵੀਰ ਨਾਲ ਦਿੱਤੀ ਅੱਜ ਸਹੀ ਐਨਕ ਆ ਜਿਹੜੀ ਹੁਣ ਹੁਣ ਲੱਗਣੀ ਰੇ, ਹੁਣ ਲੱਗਣੀ ਰੇਬਨ ਸਹੀ।
ਕੀ ਕਹਿੰਦਾ ਡਾਕਟਰ? ਆਏ ਓਏ ਸ਼ਬਾਸ਼ ਬਾਈ, ਸਟੱਡ ਐਂਡ ਸਟੱਫ ਆ ਵੇਖੋ, ਇਹਦੇ ਕਲਰ ਵੀ ਹੈਗੇ ਆ। ਕਰੀ ਕਰੀ ਆ ਦੂਰੋਂ ਦੂਰੋਂ ਆ ਦੇਖੋ, ਕਿਸੇ ਨੂੰ ਪੈਸੇ ਜ਼ਿਆਦਾ ਲਾਉਣ ਦੀ ਲੋੜ ਨਹੀਂ, ਸੁਭਾਸ਼ ਕੋ ਜਾਓ, ਐਨਕਾ ਅਸੈਸਰੀ। ਸੁਭਾਸ਼ ਦੀ ਮੈਂ ਆਈਡੀ ਮੈਂਸ਼ਨ ਕਰਤੀ ਆ, ਇਸ ਆਈਡੀ ਤੇ ਕੱਪੜੇ ਛੱਪੜੇ। ਦੱਸ ਸੁਭਾਸ਼ ਦਾ ਰਿਵਿਊ।
ਬਹੁਤ ਵਧੀਆ, ਨਾਈਸ। ਗੁੱਡ। ਆ ਵੇ ਆ ਆ ਦਿਹਾੜੀ ਚ ਤੂੰ ਸੌਣ ਲੱਗੇ ਲਾਉਣੀ ਆ।
ਸ਼੍ਰੋਮਣੀ ਅਕਾਲੀ ਦਲ। ਓਏ ਸਾਲਿਆ, ਵਿਆਹ ਵੀ ਜਾਣਾ ਤੇ ਤੇਰੀ ਤੂੰ ਕੇਅਰ ਕਰਨੀ ਪੈਣੀ ਤੈਨੂੰ ਇਹਦੀ।
ਕੇਅਰ ਨਹੀਂ ਉਹ ਕਹਿੰਦਾ ਹੋ ਜਾਣੀ ਸਹੀ।
ਹੈ
ਤੂੰ ਸਭ ਸ਼ਿਟ ਹੈ।
ਐਡਾ ਪਰਚਾ ਦਿੱਤਾ ਬੰਦਿਆਂ ਨੇ, ਬਿੱਲ ਐਡਾ ਕੱਟਿਆ ਹਾਲਿਆਂ ਨੇ, ਭੈਣ ਕੁਛ ਨਹੀਂ ਲੱਗੇ,
ਪੈਸੇ ਕਿੰਨੇ ਲੱਗੇ? ਕਿੰਨੇ?
ਸੱਤ ਸੌ ਰੁਪਏ ਵਾਲਾ
ਸੱਤ ਸੌ ਰੁਪਇਆ।
ਉਹ ਸੱਤ ਸੌ ਕੁਛ ਵੱਡੀ ਗੱਲ ਨਹੀਂ ਤੁਹਾਡੇ ਤੋਂ, ਇਹਨਾਂ ਦੇ ਖੋ ਖੂ ਲੈਣੇ ਕਿਸੇ ਤੋਂ।
ਜਾ।
ਆ ਸੁਭਾਸ਼ ਦੀ ਆਈਡੀ ਮੈਂਸ਼ਨ ਕੀਤੀ ਹੋਈ ਆ, ਸਟੱਡ ਐਂਡ ਸਟੱਫ। ਕਿਸੇ ਵੀ ਤਰ੍ਹਾਂ ਦੀ ਐਕਸੈਸਰੀ, ਕੱਪੜਾ ਲੈਣਾ ਵਾਜਬ ਰੇਟਾਂ ਤੇ, ਸਾਡਾ ਨਾਂ ਜਾ ਕੇ ਜ਼ਿਕਰ ਕਰਦੇ ਹੋ ਮੋਗੇ 'ਚ।
ਖਾਸ ਤੌਰ ਤੇ ਐਨਕਾਂ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼।
Thank you.
ਬਾਕੀ ਗਾਇਜ਼ ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।